ਦੇਖੋ, ਹਰ ਪਾਰਟੀ, ਹਰ ਲੀਡਰ ਇਹੀ ਕਹਿੰਦਾ ਵਾ ਕਿ ਸਾਡਾ ਮੈਨੀਫੈਸਟੋ ਤਾਂ ਦੁੱਧ ਦਾ ਧੋਤਾ ਤੇ ਬਾਕੀਆਂ ਦੇ ਜਿਹੜੇ ਝੂਠ ਨੇ। ਮੈਂ ਤਾਂ ਇਹ ਪ੍ਰਸਤਾਵ ਰੱਖ ਸਕਦਾ ਵਾਂ ਕਿ ਚੋਣ ਕਮਿਸ਼ਨ ਨੂੰ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਮੈਨੀਫੈਸਟੋ ਆ, ਇਹਨਾਂ ਨੂੰ ਲੀਗਲ ਡਾਕੂਮੈਂਟ ਟਰੀਟ ਕਰਨਾ ਚਾਹੀਦਾ। ਇਹਨਾਂ ਦੇ ਨਾਲ ਐਫੀਡੇਵਿਟ ਲੈਣਾ ਚਾਹੀਦਾ ਪੋਲੀਟੀਕਲ ਪਾਰਟੀਆਂ ਤੋਂ ਕਿ ਅਗਰ ਇਹ ਵਾਅਦੇ ਅਸੀਂ ਨਹੀਂ ਪੂਰੇ ਕਰਾਂਗੇ ਪਹਿਲੇ 2 ਸਾਲ ਦੇ ਵਿੱਚ, ਤੇ ਸਾਡੀ ਮਾਨਤਾ ਪੋਲੀਟੀਕਲ ਪਾਰਟੀ ਵਜੋਂ ਰੱਦ ਕੀਤੀ ਜਾਵੇ। Punjab ਏਕਤਾ ਪਾਰਟੀ ਇਹ ਐਫੀਡੇਵਿਟ ਦੇਣ ਲਈ ਤਿਆਰ ਹੈ ਕਿ ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਇਹ ਐਫੀਡੇਵਿਟ ਦੇਣ ਲਈ ਤਿਆਰ ਹੈ? ਜਦ ਤੱਕ ਇਹ ਐਫੀਡੇਵਿਟ ਨਹੀਂ ਦੇਣਗੇ, ਉਦੋਂ ਤੱਕ ਇਹ ਸਾਰੇ ਝੂਠੇ ਵਾਅਦੇ ਕਰਕੇ ਲੋਕਾਂ ਦੀ ਕਚਹਿਰੀ 'ਚ ਤੇ ਭਗੌੜੇ ਹੀ ਸਾਬਤ ਹੁੰਦੇ ਨੇ। ਕਿ ਰਾਹੁਲ ਗਾਂਧੀ ਦਾ ਵਿਸ਼ਵਾਸ Punjab ਦੇ ਲੋਕ ਤਾਂ ਤਾਂ ਕਰਨਗੇ ਨਾ ਜੇ ਉਹਨਾਂ ਦੇ ਮੁੱਖ ਮੰਤਰੀ ਨੇ ਗੁਟਕਾ ਸਾਹਿਬ ਫੜ ਕੇ ਆਪਣੇ ਵਾਅਦੇ ਪੂਰੇ ਕੀਤੇ ਨੇ। ਨੌਕਰੀਆਂ ਦਾ ਵਾਅਦਾ Captain Amarinder Singh ਨੇ Punjab 'ਚ ਕੀਤਾ ਵਾ, ਹਰ ਘਰ ਨੌਕਰੀ, ਔਰ ਹੁਣ ਸਾਡੇ ਬੱਚੇ ਟੈਂਕੀਆਂ ਤੇ ਚੜ੍ਹੇ ਹੋਏ ਨੇ। ਸਾਡੀਆਂ ਨਰਸਸ ਜਿਹੜੀਆਂ ਨੌਕਰੀਆਂ ਪੱਕੀਆਂ ਕਰਾਉਣ ਵਾਸਤੇ ਗਵਰਨਮੈਂਟ ਹਸਪੀਟਲ ਦੀ 6ਵੀਂ ਮੰਜ਼ਿਲ ਤੋਂ ਛਲਾਂਗ ਮਾਰ ਕੇ ਲੱਤਾਂ ਬਾਹਾਂ ਤੁੜਾ ਰਹੀਆਂ। ਸੋ Punjab ਦੇ ਵਿੱਚ ਅਗਰ ਵੋਟਰ ਜਿਹੜਾ ਵਾ ਉਹ ਜਾਣਦਾ ਵਾ ਕਿ ਕਾਂਗਰਸ ਦੇ ਲੀਡਰ ਸਾਡੇ ਨਾਲ ਝੂਠ ਬੋਲਦੇ ਆ, ਜੇ ਉਹਨਾਂ ਦਾ ਮੁੱਖ ਮੰਤਰੀ ਝੂਠ ਬੋਲ ਸਕਦਾ, ਉਹ ਰਾਹੁਲ ਗਾਂਧੀ ਦੇ ਵਾਅਦਿਆਂ ਤੇ ਕਦੇ ਵੀ ਯਕੀਨ ਨਹੀਂ ਕਰਨਗੇ। ਗੱਲ ਇਹ ਹੈਗੀ ਆ ਕਿ ਇਹ ਸਾਰੀਆਂ ਕਾਨੂੰਨ ਦੀਆਂ ਪੇਚੀਦਗੀਆਂ ਨੂੰ ਕਾਂਗਰਸ ਹੋਰ ਕੰਪਲਿਕੇਟ ਕਰ ਰਹੀ ਆ। ਪਹਿਲਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ, 1.5 ਸਾਲ ਉਹਨਾਂ ਨੇ ਤਹਿਕੀਕਾਤ ਕੀਤੀ। ਹੁਣ ਪਿਛਲੇ 6 ਮਹੀਨਿਆਂ ਤੋਂ ਐਸਆਈਟੀ ਤਹਿਕੀਕਾਤ ਕਰ ਰਹੀ ਆ ਤੇ ਲੱਭਿਆ ਅੱਜ ਤੱਕ ਕੁਝ ਵੀ ਨਹੀਂਗਾ। ਜਿਹੜੇ ਛੋਟੇ-ਮੋਟੇ ਪੁਲਿਸ ਵਾਲੇ ਫੜੇ, ਸਾਰਿਆਂ ਨੇ ਜ਼ਮਾਨਤਾਂ ਕਰਾ ਲਈਆਂ ਹਾਈ ਕੋਰਟ ਤੋਂ। ਅਸਲ ਗੁਨਾਹਗਾਰ ਜਿਹੜੇ ਨੇ ਉਹ Sumedh Singh Saini DGP, Sukhbir Singh Badal as home minister, Prakash Singh Badal as chief minister. ਜਦ ਤੱਕ ਇਹ ਤਿੰਨ ਲੋਕ ਨਹੀਂ ਫੜੇ ਜਾਣਗੇ ਜਿਨ੍ਹਾਂ ਨੇ ਹਰ ਕਿਸਮ ਦੇ ਹੁਕਮਨਾਮੇ ਜਾਰੀ ਕਰਵਾਏ, ਸਾਰੇ ਹੁਕਮਨਾਮੇ ਵਾਪਸ ਕਰਵਾਏ, ਜਿਨ੍ਹਾਂ ਨੇ ਹਰ ਕਿਸਮ ਦੀ ਬੇਅਦਬੀ ਦੇ ਵਿੱਚ ਰੋਲ ਅਦਾ ਕੀਤਾ, ਔਰ ਅੱਜ ਜਿਹੜਾ ਹਰਿਆਣਾ ਗਵਰਨਮੈਂਟ ਨਹੀਂ ਕਰਨ ਦੇ ਰਹੀ ਉਸ ਦੀ ਇਨਵੈਸਟੀਗੇਸ਼ਨ, ਤੁਸੀਂ ਸਮਝ ਜਾਓ ਕਿ ਹਰਿਆਣਾ ਸਰਕਾਰ ਅਕਾਲੀ ਦਲ ਦਾ ਭਾਈਵਾਲ ਭਾਰਤੀ ਜਨਤਾ ਪਾਰਟੀ ਦਾ। ਇਹਦਾ ਮਤਲਬ ਇਹ ਹੈ ਕਿ ਇਹ ਅਕਾਲੀਆਂ ਦੇ ਕਹਿਣ ਦੇ ਉੱਤੇ ਸਾਰੇ ਉਸ ਤਹਿਕੀਕਾਤ ਵਿੱਚ ਰੁਕਾਵਟ ਪੈਦਾ ਕੀਤੀ ਜਾ ਰਹੀ।